ਆਪ ਸਭ ਨੂੰ ਜੈ ਮਸੀਹ ਦੀ। ਪਾਸਟਰ ਜਗਦੀਸ਼ ਵੱਲੋਂ ਦੇਸਾਂ ਪ੍ਰਦੇਸਾਂ ਦੇ ਵਿੱਚ ਵਸਦੇ ਹੋਏ ਭੈਣਾਂ ਭਰਾਵਾਂ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਵੇਖਦੇ ਹਾਂ, ਪਵਿੱਤਰ ਬਾਣੀ ਦਾ ਫੈਸਲਾ ਹੈ ਕਿ ਮਨੁੱਖ ਜਾਤੀ ਦੇ ਲਈ ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਆਏ ਅਤੇ ਉਹ ਸ਼ਬਦ ਦੇਹਧਾਰੀ ਹੋ ਕੇ ਮਨੁੱਖਾਂ ਦੇ ਵਿੱਚ ਵਾਸ ਕੀਤਾ। ਤਾਂ ਅਸੀਂ ਜਿੱਥੇ ਜਿੱਥੇ ਵੀ ਭੈਣ ਭਰਾ ਬੈਠੇ ਨੇ, ਉਹਨਾਂ ਦੇ ਲਈ ਇਹ ਦੁਆ ਕਰਦੇ ਹਾਂ ਕਿ ਸਭ ਦੇ ਲਈ ਇਹ ਖੁਸ਼ੀਆਂ ਭਰਾ ਦਿਨ ਆਵੇ ਅਤੇ ਸਾਡੇ ਵੱਲੋਂ, ਪਾਸਟਰ ਜਗਦੀਸ਼ ਵੱਲੋਂ ਅਤੇ ਡੇਰਾ ਪਠਾਣਾ ਦੀ ਸਮੂਹ ਕਲੀਸਿਆ ਵੱਲੋਂ, ਗ੍ਰੇਸ ਚਰਚ ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਅਤੇ ਧੰਨਵਾਦ ਕਰਦੇ ਹਾਂ ਸੱਚ ਟਾਈਮ ਰੋਮਨ ਕੋਟਲੀ ਦਾ, ਜਿਹੜੇ ਸਾਡੇ ਕੋਲ ਅੱਜ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਨੇ ਤੇ ਅਸੀਂ ਇਹ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਆਪ ਸਭ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ ਦੀ।